Subscribe to my channel.
Bharat ਵਿੱਚ ਸਭ ਤੋਂ ਵੱਡਾ ਕਿਸਾਨ ਅੰਦੋਲਨ ਸਾਲ 2020 ਦੇ ਵਿੱਚ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਹੋਇਆ, ਜਿਹੜੇ ਕਿ ਕੇਂਦਰ ਸਰਕਾਰ ਦੁਆਰਾ ਪਾਸ ਕੀਤੇ ਗਏ ਸਨ।
कल देश की संसद ने देश के किसानों को नए अधिकार देने वाले बहुत ही, बहुत ही ऐतिहासिक कानूनों को पारित किया है। नए कृषि सुधारों ने देश के हर किसान को ये आजादी दी है कि वो किसी को भी, कहीं पर भी अपनी फसल, अपने फल, सब्जियां अपनी शर्तों पर बेच सकता।
ਪੂਰੇ ਇੱਕ ਸਾਲ ਅੰਦੋਲਨ ਚੱਲਣ ਤੋਂ ਬਾਅਦ ਕੇਂਦਰ ਸਰਕਾਰ ਨੂੰ ਇਹ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ, ਜਿਸ ਕਰਕੇ ਇਤਿਹਾਸ ਦੇ ਸਭ ਤੋਂ ਵੱਡੇ ਕਿਸਾਨ ਅੰਦੋਲਨ ਨੂੰ ਵੀ ਖਤਮ ਕੀਤਾ ਗਿਆ।
मैं आज देशवासियों से क्षमा मांगते हुए सच्चे मन से और पवित्र हृदय से कहना चाहता हूं कि शायद हमारी तपस्या में ही कोई कमी रही होगी। आज मैं आपको, पूरे देश को ये बताने आया हूं कि हमने तीन कृषि कानूनों को वापस लेने का, रिपील करने का निर्णय लिया है।
13 ਫਰਵਰੀ 2024 ਨੂੰ ਕਿਸਾਨਾਂ ਨੇ ਫਿਰ ਤੋਂ Msp ਨੂੰ ਲੈ ਕੇ ਦੂਜੇ ਕਿਸਾਨ ਅੰਦੋਲਨ ਦਾ ਐਲਾਨ ਕਰ ਦਿੱਤਾ ਤੇ ਦਿੱਲੀ ਵੱਲ ਨੂੰ ਕੂਚ ਵੀ ਕੀਤਾ। ਕਿਸਾਨਾਂ ਨੂੰ ਰੋਕਣ ਦੇ ਲਈ ਹਰਿਆਣਾ ਸਰਕਾਰ ਦੇ ਵੱਲੋਂ ਹਰਿਆਣਾ ਪੰਜਾਬ ਦੇ ਬਾਰਡਰ ਤੇ ਵੱਡੇ ਵੱਡੇ ਬੈਰੀਕੇਡਿੰਗ ਲਗਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਵਰਾਏ ਗਏ, ਉਹਨਾਂ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਕਰਕੇ ਜ਼ਿਆਦਾਤਰ ਕਿਸਾਨ ਜ਼ਖਮੀ ਹੋਏ ਤੇ ਕਈ ਕਿਸਾਨਾਂ ਨੂੰ ਜਾਨ ਵੀ ਦੇਣੀ ਪਈ। Msp ਨੂੰ ਲੈ ਕੇ ਕਿਸਾਨਾਂ ਨੇ ਅੰਦੋਲਨ ਕਿਉਂ ਕੀਤਾ ਤੇ Msp ਹੈ ਕੀ ਹੈ, ਅੱਜ ਅਸੀਂ ਇਹਦੇ ਬਾਰੇ ਥੋੜਾ ਵਿਸਤਾਰ ਨਾਲ ਸਮਝਦੇ ਹਾਂ। Msp ਦੀ ਸ਼ੁਰੂਆਤ ਕਦੋਂ ਤੇ ਕਿਉਂ ਕੀਤੀ ਗਈ, ਪਹਿਲਾਂ ਥੋੜਾ ਇਸ ਬਾਰੇ ਜਾਣਦੇ ਹਾਂ। ਜਦੋਂ ਵੀ ਆਪਾਂ ਬਾਜ਼ਾਰ ਦੇ ਵਿੱਚ ਕੋਈ ਸਮਾਨ ਖਰੀਦਣ ਜਾਂਦੇ ਹਾਂ ਤਾਂ ਉਹਦੇ ਉੱਪਰ MRP price ਦਿੱਤਾ ਜਾਂਦਾ ਹੈ, ਮੈਕਸਿਮਮ ਰਿਟੇਲ ਪ੍ਰਾਈਸ, ਮਤਲਬ ਦੁਕਾਨਦਾਰ ਇਸ ਪ੍ਰਾਈਸ ਤੋਂ ਉੱਪਰ ਨਹੀਂ ਵੇਚ ਸਕਦਾ, ਜਿਹਦੇ ਵਿੱਚ ਉਸ ਦਾ ਆਪਣਾ ਪ੍ਰੋਫਿਟ, ਆਪਣੀ ਲਾਗਤ, ਸਾਰਾ ਕੁਝ ਇੰਕਲੂਡਡ ਹੁੰਦਾ ਹੈ। ਇਸੇ ਤਰ੍ਹਾਂ ਫਸਲਾਂ ਲਈ ਇੱਕ Msp ਹੁੰਦੀ ਹੈ, ਮਤਲਬ minimum support price, ਮਤਲਬ ਫਸਲ ਦੀ ਵਾਢੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਸਰਕਾਰ ਦੇ ਦੁਆਰਾ ਇੱਕ Msp rate ਤੈਅ ਕੀਤਾ ਜਾਂਦਾ ਹੈ, minimum support price ਤੈਅ ਕੀਤਾ ਜਾਂਦਾ ਹੈ, ਜਿਸ ਦੇ ਆਧਾਰ ਤੇ ਕਿਸਾਨਾਂ ਦੀ ਫਸਲ ਖਰੀਦੀ ਜਾਂਦੀ ਹੈ। Msp minimum support price ਪਹਿਲੀ ਵਾਰ 1966 ਦੇ ਵਿੱਚ ਪੇਸ਼ ਕੀਤਾ ਗਿਆ। ਆਜ਼ਾਦੀ ਦੇ ਸਮੇਂ ਤੇ ਆਜ਼ਾਦੀ ਤੋਂ ਬਾਅਦ ਜੰਗਾਂ ਦੇ ਦੌਰ ਦੇ ਵਿੱਚ ਭਾਰਤ ਨੂੰ ਅਨਾਜ ਉਤਪਾਦਨ ਦੇ ਵਿੱਚ ਬਹੁਤ ਬੜੇ ਘਾਟੇ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਖੇਤੀ ਨੂੰ ਸੁਧਾਰ ਵੱਲ ਲੈ ਕੇ ਜਾਣ ਦਾ ਪਹਿਲੇ ਕਦਮ ਵਜੋਂ Msp ਪੇਸ਼ ਕੀਤਾ ਗਿਆ। Msp ਕਿਸਾਨਾਂ ਦੇ ਲਈ ਇੱਕ ਸੁਰੱਖਿਆ ਦਾ ਜਾਲ ਸੀ, ਜਿਹੜਾ ਕਿ ਉਹਨਾਂ ਨੂੰ ਮੰਡੀਆਂ ਦੇ ਵਿੱਚ ਆਉਣ ਵਾਲੀਆਂ ਦਿੱਕਤਾਂ ਤੇ ਕੁਦਰਤੀ ਆਫਤਾਂ ਤੋਂ ਬਚਾਉਣ ਦਾ ਕੰਮ ਕਰਦਾ ਹੈ। Msp Bharat ਦੇ ਵਿੱਚ ਖੇਤੀ ਸਿਸਟਮ ਦੇ ਲਈ ਇੱਕ ਕ੍ਰਾਂਤੀਕਾਰੀ ਕਦਮ ਸਿੱਧ ਹੋਇਆ, ਜਿਸ ਨੇ ਦੇਸ਼ ਨੂੰ ਸਭ ਤੋਂ ਵੱਧ ਅਨਾਜ ਪੈਦਾ ਕਰਨ ਵਾਲੇ ਦੇਸ਼ਾਂ ਦੀ ਲਾਈਨ ਦੇ ਵਿੱਚ ਖੜਾ ਕਰ ਦਿੱਤਾ। ਉਸ ਸਮੇਂ ਤੋਂ Msp ਕਿਸਾਨਾਂ ਨੂੰ ਫਾਈਨੈਂਸ਼ੀਅਲ ਫਲਕਚੁਏਸ਼ਨ ਤੋਂ ਸੁਰੱਖਿਅਤ ਰਹਿਣ ਦੇ ਵਿੱਚ ਮਦਦਗਾਰ ਸਾਬਿਤ ਹੋਇਆ। ਜਦੋਂ ਦੇਸ਼ ਹਰੀ ਕ੍ਰਾਂਤੀ ਵੱਲ ਵਧਿਆ, ਖਾਸ ਕਰਕੇ ਕਣਕ ਤੇ ਝੋਨਾ, ਜਿਸ ਨੂੰ ਪੈਦਾ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਹੁੰਦੀ ਹੈ, ਉਹਨਾਂ ਦੀ ਪੈਦਾਵਾਰ ਲਈ ਕਿਸਾਨਾਂ ਨੂੰ ਪ੍ਰੇਰਿਤ ਕਰਨ ਤੇ ਕਿਸਾਨਾਂ ਨੂੰ ਪ੍ਰੋਤਸਾਹਿਤ ਕਰਨ ਦੇ ਲਈ MSP ਨੂੰ ਲਾਗੂ ਕੀਤਾ ਗਿਆ। MSP ਪ੍ਰਾਪਤ ਕਰਨ ਵਾਲੀ ਪਹਿਲੀ ਫਸਲ ਕਣਕ ਸੀ, ਜਿਸ ਦਾ ਉਸ ਸਮੇਂ MSP rate 52 ਰੁਪਏ ਪ੍ਰਤੀ ਕੁਇੰਟਲ ਸੀ। ਅੱਜ ਦੇ ਸਮੇਂ ਦੇ ਵਿੱਚ ਕਣਕ, ਮੱਕੀ, ਬਾਜਰਾ, ਜੌਂ ਤੇ ਹੋਰ ਕਈ ਦਾਲਾਂ ਦੀਆਂ ਫਸਲਾਂ ਨੂੰ ਮਿਲਾ ਕੇ ਟੋਟਲ 23 ਫਸਲਾਂ ਤੇ MSP ਦਿੱਤੀ ਜਾ ਰਹੀ ਹੈ। MSP ਦਾ ਮਤਲਬ ਕਿਸਾਨਾਂ ਦੀ ਫਸਲ ਦਾ ਇੱਕ ਰੇਟ, ਜਿਹੜਾ ਕਿ ਕਿਸਾਨਾਂ ਦੀ ਫਸਲ ਦੀ ਕਟਾਈ ਦੇ ਸਮੇਂ ਹੀ ਤੈਅ ਕਰ ਦਿੱਤਾ ਜਾਵੇਗਾ ਤੇ ਉਸ ਮੁੱਲ ਤੋਂ ਘੱਟ ਕਿਸਾਨਾਂ ਦੀ ਫਸਲ ਦੀ ਖਰੀਦ ਨਹੀਂ ਹੋ ਸਕਦੀ। ਹੁਣ ਜਰਾ ਇਹ ਸਮਝਦੇ ਹਾਂ ਕਿ MSP ਦੀ ਮੰਗ ਨੂੰ ਲੈ ਕੇ ਕਿਸਾਨਾਂ ਵੱਲੋਂ ਵਿਰੋਧ ਕਿਉਂ ਕੀਤਾ ਜਾ ਰਿਹਾ ਤੇ ਉਹ ਦਿੱਲੀ ਵੱਲ ਕੂਚ ਕਿਉਂ ਕਰ ਰਹੇ ਹਨ। 18 ਨਵੰਬਰ 2004 ਦੇ ਵਿੱਚ ਇੱਕ NCF, National Commission of Farmers ਨਾਂ ਦਾ ਇੱਕ ਕਮਿਸ਼ਨ ਬਣਾਇਆ ਗਿਆ, ਜਿਸ ਦੇ ਚੇਅਰਮੈਨ ਪਰਸਨ ਵਜੋਂ MS Swaminathan ਨੂੰ ਨਿਯੁਕਤ ਕੀਤਾ ਗਿਆ। NCF ਨੇ 2004 ਤੋਂ ਲੈ ਕੇ 2006 ਤੱਕ ਲਗਾਤਾਰ 5 ਰਿਪੋਰਟਾਂ ਪੇਸ਼ ਕੀਤੀਆਂ। ਪਹਿਲੀਆਂ 4 ਰਿਪੋਰਟਾਂ ਤੋਂ ਬਾਅਦ 2006 ਦੇ ਵਿੱਚ ਪੇਸ਼ ਕੀਤੀ ਗਈ ਪੰਜਵੀਂ ਰਿਪੋਰਟ ਦੇ ਵਿੱਚ ਕਿਸਾਨਾਂ ਦੀਆਂ ਵੱਧ ਰਹੀਆਂ ਖੁਦਕੁਸ਼ੀਆਂ ਤੇ ਖੇਤੀ ਦੇ ਵਿੱਚ ਆ ਰਹੀਆਂ ਪਰੇਸ਼ਾਨੀਆਂ ਨੂੰ ਕੇਂਦਰਿਤ ਕੀਤਾ ਗਿਆ ਤੇ ਨਾਲ ਹੀ ਭੂਮੀ ਸੁਚਾਰ, ਸਿੰਚਾਈ, ਰੁਜ਼ਗਾਰ ਤੇ ਖੇਤੀਬਾੜੀ ਦੇ ਉਤਪਾਦਨਾਂ ਵੱਲ ਵੀ ਧਿਆਨ ਦਿੱਤਾ ਗਿਆ। ਇਸ ਰਿਪੋਰਟ ਦੇ ਵਿੱਚ ਕੀਤੀ ਗਈ ਸਿਫਾਰਿਸ਼ ਨੂੰ C2+50 ਜਾਂ ਸਵਾਮੀਨਾਥਨ ਫਾਰਮੂਲਾ ਕਿਹਾ ਜਾਂਦਾ ਹੈ। NCF commission ਨੇ C2+50 ਫਾਰਮੂਲੇ ਦੇ ਤਹਿਤ ਫਸਲਾਂ ਤੇ ਹੋ ਰਹੇ ਐਵਰੇਜ ਖਰਚੇ ਤੋਂ 50% ਵੱਧ MSP ਦੇਣ ਦਾ ਸੁਝਾਅ ਦਿੱਤਾ ਗਿਆ, ਤਾਂ ਜੋ ਘੱਟ ਖੇਤੀ ਵਾਲੇ ਕਿਸਾਨ ਵੀ ਮੁਕਾਬਲੇ ਦੇ ਵਿੱਚ ਅੱਗੇ ਆ ਸਕਣ, ਨਾ ਕਿ ਕਰਜ਼ੇ ਦੀ ਮਾਰ ਹੇਠ ਆ ਕੇ ਨੀਚੇ ਦਬ ਜਾਣ, ਤੇ ਨਾਲ ਹੀ ਕਿਸਾਨਾਂ ਦੀਆਂ ਫਸਲਾਂ ਦਾ MSP ਕੁਝ ਹੀ ਫਸਲਾਂ ਤੱਕ ਸੀਮਤ ਨਾ ਰਹਿ ਸਕੇ। C250 ਫਾਰਮੂਲੇ ਦੇ ਤਹਿਤ ਰਿਪੋਰਟ ਵਿੱਚ ਖੇਤੀ ਸੁਧਾਰਾਂ ਦੀ ਰਫ਼ਤਾਰ ਨੂੰ ਹੋਰ ਵਧਾਉਣ ਦਾ ਸੁਝਾਅ ਦਿੱਤਾ ਗਿਆ ਸੀ। ਵਾਧੂ ਜ਼ਮੀਨਾਂ, ਬੰਜਰ ਜ਼ਮੀਨਾਂ ਤੇ ਬੇਕਾਰ ਪਈਆਂ ਜ਼ਮੀਨਾਂ ਨੂੰ ਭੂਮੀਹੀਣ ਕਿਸਾਨਾਂ ਦੇ ਵਿੱਚ ਵੰਡਣ ਦਾ ਸੁਝਾਅ ਦਿੱਤਾ ਗਿਆ ਸੀ ਤੇ ਹੋਰ ਵੀ ਕਿਸਾਨਾਂ ਦੇ ਹਿੱਤ ਦੇ ਲਈ ਤੇ ਕਿਸਾਨੀ ਨੂੰ ਬਿਹਤਰ ਤੇ ਲਾਹੇਵੰਦ ਧੰਦਾ ਬਣਾਉਣ ਦੇ ਲਈ ਸਿਫਾਰਸ਼ਾਂ ਕੀਤੀਆਂ ਗਈਆਂ ਸੀ। C2+50 ਫਾਰਮੂਲੇ ਦੇ ਤਹਿਤ ਕਿਸਾਨਾਂ ਦੀ ਫਸਲ ਉੱਤੇ ਲਾਗਤ ਤੋਂ 50% ਵੱਧ MSP rate ਹੋਣਾ ਚਾਹੀਦਾ ਹੈ। ਪਰ ਸਵਾਲ ਇਹ ਉੱਠਦਾ ਹੈ ਕਿ ਕਿਸਾਨਾਂ ਦਾ ਲਾਗਤ ਮੁੱਲ ਕਿਵੇਂ ਕੱਢਿਆ ਜਾਵੇ। ਉਸ ਦੇ ਲਈ ਰਿਪੋਰਟ ਦੇ ਵਿੱਚ ਤਿੰਨ ਤਰੀਕਿਆਂ ਦੀ ਸਿਫਾਰਿਸ਼ ਕੀਤੀ ਗਈ ਸੀ। ਪਹਿਲਾ A2+FL, ਜਿਸ ਦੇ ਤਹਿਤ ਫਸਲਾਂ ਦੇ ਲਾਗਤ ਦੇ ਨਾਲ ਨਾਲ ਕਿਸਾਨ ਦੇ ਪਰਿਵਾਰ ਦੀ ਮਿਹਨਤ ਵੀ ਜੋੜੀ ਜਾਵੇ, ਤਾਂ ਜੋ ਪੂਰੇ ਪਰਿਵਾਰ ਨੂੰ ਸਹੀ ਆਮਦਨ ਮਿਲ ਸਕੇ। ਦੂਜਾ ਹੈ A2। A2 ਦੇ ਤਹਿਤ ਖਾਦ, ਬੀਜ, ਟਿਊਬਵੈੱਲ ਤੇ ਮਸ਼ੀਨਰੀ ਦੇ ਤੇਲ ਦਾ ਖਰਚਾ ਵੀ ਲਾਗਤ ਮੁੱਲ ਦੇ ਵਿੱਚ ਜੋੜਿਆ ਜਾਵੇ। ਤੀਸਰਾ ਤਰੀਕਾ ਹੈ ਫਸਲਾਂ ਤੇ ਆਉਣ ਵਾਲਾ ਵੱਡਾ ਖਰਚਾ, ਜਿਸ ਦੇ ਵਿੱਚ ਠੇਕੇ ਤੇ ਜਾਂ ਫਿਰ ਲੀਜ਼ ਤੇ ਲਈ ਗਈਆਂ ਜ਼ਮੀਨਾਂ ਜਾਂ ਫਿਰ ਜ਼ਮੀਨਾਂ ਉੱਤੇ ਲਿਆ ਗਿਆ ਕਰਜ਼ੇ ਦਾ ਵਿਆਜ ਸਮੇਤ ਲਾਗਤ ਮੁੱਲ ਦੇ ਵਿੱਚ ਜੋੜਿਆ ਜਾਵੇ। ਇਹ ਸੀ ਤਿੰਨ ਤਰੀਕੇ ਜਿਹੜੇ ਕਿ C2+50 ਦੇ ਵਿੱਚ ਲਾਗਤ ਮੁੱਲ ਨੂੰ ਕੱਢਣ ਦੇ ਲਈ ਸਿਫਾਰਿਸ਼ ਕੀਤੇ ਗਏ ਸੀ। MSP ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel subscribe ਕਰਨਾ ਤੇ ਸਾਨੂੰ Facebook ਤੇ ਫੋਲੋ ਵੀ ਕਰ ਸਕਦੇ ਹੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
Thank you for watching.
Subscribe to my channel.